ਆਪਣੇ ਘਰ ਦੇ ਨੇੜੇ ਕੋਈ ਵਿਹਲੀ ਜਗ੍ਹਾ ਹੋਵੇ, ਵਿਹਲਾ ਕੋਈ ਪਲਾਟ ਹੋਵੇ ਨਾ, ਜਿਹਦੇ ਅੰਦਰ ਕੋਈ ਵੀ ਅਜੇ ਮਕਾਨ ਤਿਆਰ ਨਾ ਹੋਵੇ, ਵੈਸੇ ਪਲਾਟ ਖਾਲੀ ਪਿਆ ਹੋਵੇ, ਤੇ ਕਈ ਵਾਰ ਬੰਦਾ ਕੀ ਕਰਦਾ ਹੈ, ਆਪਣੇ ਘਰ ਦਾ ਕੂੜਾ ਕਰਕਟ ਜਿੰਨਾ ਵੀ ਹੁੰਦਾ ਹੈ ਨਾ, ਉਹ ਸਾਰਾ ਚੁੱਕਦਾ ਹੈ ਤੇ ਉਹ ਖਾਲੀ ਪਲਾਟ ਦੇ ਵਿੱਚ ਸੁੱਟ ਦਿੰਦਾ ਹੈ। ਕਿਉਂ? ਕਿਉਂਕਿ ਖਾਲੀ ਹੈ ਤੇ ਉਹਦਾ ਮਾਲਕ ਵੀ ਸਿਰ ਤੇ ਨਹੀਂ ਹੈਗਾ। ਤੇ ਘਰ ਦਾ ਜੂੜਾ ਜਿੰਨਾ ਵੀ ਕੂੜਾ ਕਰਕਟ ਹੈ ਸਾਰਾ ਇਕੱਠਾ ਕੀਤਾ, ਚੱਲ ਉੱਥੇ ਰੋਜ਼ ਹੀ ਇਦਾਂ ਹੀ ਚੱਲਦਾ ਹੈ। ਪਰ ਜਿਸ ਦਿਨ ਉਸ ਪਲਾਟ ਦੇ ਵਿੱਚ ਉਸਾਰੀ ਸ਼ੁਰੂ ਹੁੰਦੀ ਹੈ, ਮਕਾਨ ਬਣਨੇ ਆਰੰਭ ਹੁੰਦੇ ਨੇ, ਫਿਰ ਅਸੀਂ ਉਸ ਪਲਾਟ ਦੇ ਵਿੱਚ ਕਦੀ ਵੀ ਕੂੜਾ ਨਹੀਂ ਸੁੱਟਦੇ। ਪਤਾ ਹੈ ਕਿ ਸਿਰ ਤੇ ਮਾਲਕ ਹੈ ਉਹਦਾ, ਜਿਹਦਾ ਘਰ ਹੈ, ਜਿਹਦਾ ਪਲਾਟ ਹੈ ਨਾ, ਜਿਹਦੀ ਥਾਂ ਹੈ, ਜਿਹਦੀ ਜਗ੍ਹਾ ਹੈ, ਉਹ ਆ ਗਿਆ ਹੈ। ਜਿੰਨੀ ਦੇਰ ਤੱਕ ਨਹੀਂ ਸੀ ਉਨੀ ਦੇਰ ਤੱਕ ਕੂੜਾ ਸੁੱਟਿਆ, ਗੰਦ ਪਾਇਆ, ਪਰ ਜਿਉਂ ਹੀ ਮਾਲਕ ਆ ਗਿਆ, ਫਿਰ ਉਹਦੇ ਤੋਂ ਬਾਅਦ ਉਹ ਕੂੜਾ ਕਰਕਟ, ਰੂੜੀ ਸੁੱਟਣੀ ਉੱਥੋਂ ਬੰਦ ਕਰ ਦਿੱਤੀ ਜਾਂਦੀ ਹੈ। ਉਹ ਨਹੀਂ ਕਹਿੰਦਾ ਕਿ ਤੁਸੀਂ ਬੰਦ ਕਰੋ, ਪਰ ਜਦੋਂ ਉਹਨੇ ਉਸਾਰੀ ਆਣ ਕੇ ਸ਼ੁਰੂ ਕਰ ਲਈ, ਆਪਣੇ ਆਪ ਹੀ ਬੰਦ ਹੋ ਗਿਆ, ਕਿਉਂਕਿ ਬੰਦੇ ਨੂੰ ਪਤਾ ਹੈ ਕਿ ਮਾਲਕ ਆ ਗਿਆ ਹੈ। ਇਸੇ ਤਰ੍ਹਾਂ ਹੀ ਜੀਵਨ ਦੇ ਅੰਦਰ ਓਨੀ ਦੇਰ ਤੱਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਕੂੜਾ ਕਰਕਟ ਪਏ ਹੋਏ ਨੇ, ਜਿੰਨੀ ਦੇਰ ਤੱਕ ਇਸ ਘਰ ਦੇ ਅੰਦਰ ਕਰਤਾ ਨਹੀਂ ਹੈ। ਮਾਲਕ ਜੀ ਕਹਿੰਦੇ ਜਦੋਂ ਕਰਤਾ ਆ ਗਿਆ, ਜਦੋਂ ਪ੍ਰਮਾਤਮਾ ਆ ਗਿਆ, ਜਦੋਂ ਮੇਰਾ ਸੱਜਣ ਇਸ ਹਿਰਦੇ ਘਰ ਦੇ ਵਿੱਚ ਆ ਗਿਆ ਨਾ, ਫਿਰ ਆਪਣੇ ਆਪ ਹੀ ਜਿਹੜੇ ਇਹ ਔਗਣ, ਜਿਹੜੇ ਇਹ ਵਿਕਾਰ ਮਨੁੱਖ ਨੇ ਇਕੱਠੇ ਕੀਤੇ ਨੇ, ਨਫ਼ਰਤ ਇਕੱਠੀ ਕਰਕੇ ਰੱਖੀ ਹੈ, ਈਰਖਾ ਇਕੱਠੀ ਕਰਕੇ ਰੱਖੀ ਹੈ, ਹਉਮੈ ਇਕੱਠੀ ਕਰਕੇ ਰੱਖੀ ਹੈ, ਕਹਿੰਦੇ ਆਪਣੇ ਆਪ ਹੀ ਇਹ ਖਤਮ ਹੋ ਜਾਵੇਗੀ। ਪਰ ਸ਼ਰਤ ਹੈ ਕਿ ਕਰਤਾ।